ਤੋਂ ਪਹਿਲਾਂ ਤਾਂ ਮੈਂ ਇੰਟਰੋਡਿਊਸ ਕਰਵਾਉਣਾ ਜੀ ਅ, ਰਿਠੂ ਸਿੰਘ ਚੀਮਾ ਭਾਜੀ, ਸਾਡੀ ਫਿਲਮ ਦੇ ਪ੍ਰੋਡਿਊਸਰ ਨੇਗੇ, ਗੈਰੀ ਬਾਈ ਜੀ ਨਾਲ ਜੁੜੇ ਹੋਏ ਨੇ, ਸ਼ਰਨ ਕੀਰਤ ਦਾ ਕਿਰਦਾਰ ਨਿਭਾ ਰਹੇ ਨੇ, ਬਹੁਤ ਵਧੀਆ ਕਿਰਦਾਰ ਹੈ, ਜੋ ਤੁਸੀਂ ਦੇਖੋਗੇ ਪਤਾ ਲੱਗੂਗਾ। ਐਗਜ਼ੀਕਿਊਟਿਵ ਪ੍ਰੋਡਿਊਸਰ ਨੇ ਜੀ ਦੀਪ ਚਹਿਲ, ਸੁਖਬਾਈ ਜੀ ਨੇ। ਅਤੇ ਬਾਕੀ ਨਵਾਂ ਤਾਂ ਜੀ ਇਹੀ ਹੈ ਕਿ ਇੱਕ ਪਰਿਵਾਰਕ ਰਿਸ਼ਤਿਆਂ ਦੀ ਕਹਾਣੀ ਹੈਗੀ ਆ, ਜਿੱਦਾਂ ਮਨੋਰੰਜਨ ਕਰਨ ਦੇ ਲਈ end of the day it's entertainment world ਹੈ ਨਾ ਜੀ, ਆਪਾਂ ਲੋਕਾਂ ਦਾ ਮਨੋਰੰਜਨ ਕਰਨਾ। ਸੋ ਉਸ ਦੇ ਲਈ ਅਸੀਂ ਕਾਫੀ ਜ਼ਿਆਦਾ ਐਲੀਮੈਂਟ ਪਾਏ ਨੇ, ਸਿਚੁਏਸ਼ਨਲ ਕਾਮੇਡੀ ਵੀ ਹੈਗੀ ਆ, ਜਜ਼ਬਾਤ ਵੀ ਬਹੁਤ ਜ਼ਿਆਦਾ ਨੇ ਜੀ, ਐਕਸ਼ਨ ਜ਼ਿਆਦਾ ਤੁਸੀਂ ਦੇਖ ਲਿਆ। ਗਾਣੇ ਮੈਨੂੰ ਬਹੁਤ ਵਧੀਆ ਲੱਗਦੇ ਨੇ ਜੀ, ਸਾਡੇ ਗਾਣੇ ਲੋਕਾਂ ਨੇ ਬਹੁਤ ਪਸੰਦ ਕੀਤੇ ਨੇਗੇ। ਸੋ ਇੱਦਾਂ ਪੂਰਾ ਜੀ ਹਰ ਇੱਕ ਉਹਦਾ ਆਪਣਾ ਕੀ ਕਹਿੰਦੇ ਨੇਗੇ ਰੰਗ ਹੈਗਾ ਆਪਣੀ ਫਿਲਮ ਸੰਗਰਾਂਦ ਦੇ ਵਿੱਚ। ਟੈਕਨੀਕਲੀ ਅਸੀਂ ਕਾਫੀ ਜ਼ਿਆਦਾ ਨਾ, ਸ਼ਾਇਦ ਦਰਸ਼ਕਾਂ ਨੂੰ ਉਹ ਚੀਜ਼ ਨਹੀਂ ਪਤਾ ਲੱਗੂਗੀ ਇੰਨੀ ਟੈਕਨੀਕਲੀ, ਬਟ ਅਸੀਂ ਚਾਰ ਅਲੱਗ-ਅਲੱਗ ਕੈਮਰਿਆਂ ਦੇ ਉੱਤੇ ਸ਼ੂਟ ਕੀਤੀ ਹੈ, ਮੂਡ ਦੇ ਹਿਸਾਬ ਨਾਲ ਅਸੀਂ ਉੱਦਾਂ ਦਾ ਕੈਮਰਾ ਯੂਜ਼ ਕੀਤਾ। ਸੋ thanks ਕਰੂੰਗਾ ਜੀ ਪ੍ਰੋਡਿਊਸਰ ਸਾਹਿਬ ਦਾ, ਕਿਉਂਕਿ ਉਹਦੇ ਨਾਲ ਬਜਟ ਵੱਧ ਜਾਂਦੇ ਹੁੰਦੇ ਨੇ, ਹੈ ਨਾ। ਤੋ ਆਪਣੇ ਵੱਲੋਂ ਜੀ ਅਸੀਂ ਇੱਕ ਚੰਗੀ ਫਿਲਮ ਲੈ ਕੇ ਆਉਣ ਦੀ ਕੋਸ਼ਿਸ਼ ਕੀਤੀ ਹੈ ਅਤੇ ਜਿੰਨਾ ਹੁੰਗਾਰਾ ਮਿਲਿਆ ਟ੍ਰੇਲਰ ਤੋਂ, ਸੋ ਲੋਕ ਪਸੰਦ ਕਰ ਰਹੇ ਨੇ, ਸਭ ਦਾ thank you ਜੀ। ਅਤੇ ਮੈਨੂੰ ਪੂਰੀ ਉਮੀਦ ਹੈ ਕਿ ਫਿਲਮ ਵੀ ਲੋਕਾਂ ਨੂੰ ਉਨੀ ਹੀ ਪਸੰਦ ਆਊਗੀ।
ਕੀ ਥੀਮ ਕੀ ਲੈ ਕੇ ਆਏ ਜੀ ਫਿਲਮ ਦੇ ਵਿੱਚ?
ਥੀਮ ਜੀ ਰਿਸ਼ਤਿਆਂ ਦੀ ਕਹਾਣੀ ਹੈ, ਰਿਸ਼ਤਿਆਂ ਦੀ ਕਹਾਣੀ ਹੈ, ਉਤਾਰ ਚੜ੍ਹਾਅ ਆਉਂਦੇ ਰਹਿੰਦੇ ਨੇ। ਜਿਵੇਂ ਟ੍ਰੇਲਰ ਦੇ ਵਿੱਚ ਪਤਾ ਲੱਗਿਆ ਹੁਣ ਤੁਹਾਨੂੰ ਵੀ ਧਰਤੀ ਵੱਖ-ਵੱਖ ਮੌਸਮ ਹੰਢਾਉਂਦੀ ਹੈ, ਉੱਦਾਂ ਹੀ ਆਪਣੇ ਇਨਸਾਨ ਦੇ ਉੱਤੇ ਕਦੇ ਦੁੱਖ ਕਦੇ ਸੁੱਖ, ਵੱਖ-ਵੱਖ ਇੱਦਾਂ ਦੀਆਂ ਚੀਜ਼ਾਂ ਆਉਂਦੀਆਂ ਨੇ। ਐਂਡ ਆਫ ਦਾ ਡੇ ਵੀ ਆਪਾਂ ਸਾਰੀਆਂ ਚੀਜ਼ਾਂ ਨੂੰ, ਜੇ ਕੋਈ ਗਲਤ ਚੀਜ਼ਾਂ ਨੇ ਉਹਨਾਂ ਨੂੰ ਭੁੱਲ ਕੇ ਆਪਣੀ ਜ਼ਿੰਦਗੀ ਦੀ ਇੱਕ ਨਵੀਂ ਸ਼ੁਰੂਆਤ ਕਰੀਏ, ਰਿਸ਼ਤਿਆਂ ਦੀ ਅਹਿਮੀਅਤ ਨੂੰ ਸਮਝੀਏ, ਪਿਆਰ ਦੀ ਅਹਿਮੀਅਤ ਨੂੰ, ਰਿਸ਼ਤਿਆਂ ਦੇ ਵਿੱਚ ਹੀ ਆ ਗਈਆਂ ਸਾਰੀਆਂ ਚੀਜ਼ਾਂ ਸੀ। ਸੋ ਇਹਨਾਂ ਸਾਰੀਆਂ ਚੀਜ਼ਾਂ ਦਾ ਨਿਚੋੜ ਹੈ ਸੰਗਰਾਂਦ।
ਸਰੋਤਿਆਂ ਵੱਲੋਂ ਤੁਹਾਨੂੰ ਬਾਲੀਵੁੱਡ ਦੇ ਸਲਮਾਨ ਖਾਨ ਕਿਹਾ ਜਾਂਦਾ ਜੀ।
ਧੰਨਵਾਦ ਜੀ ਜੇ ਉਹ ਇੱਦਾਂ ਕਹਿੰਦੇ ਨੇ ਅਤੇ ਪਰ ਮੈਨੂੰ ਜ਼ਿਆਦਾਤਰ ਉਹ ਕਹਿੰਦੇ ਨੇ, ਕਹਿੰਦੇ ਬਾਈ ਜਦੋਂ ਟਾਈਗਰ ਤੋਂ ਬਾਅਦ ਜਾਂ ਸਭ ਤੋਂ ਵੱਧ ਵੀ ਸਾਡਾ ਸਲਮਾਨ, ਸਾਡਾ ਟਾਈਗਰ ਤਾਂ ਵੀਰੇ ਤੂੰ ਹੀ ਆ। ਸੋ ਇੱਕ ਕਲਾਕਾਰ ਦੇ ਲਈ ਇਹ ਚੀਜ਼ਾਂ ਸੁਣਨੀਆਂ, ਉਹਨਾਂ ਦਾ ਇਹ ਪਿਆਰ ਬਹੁਤ ਮਤਲਬ ਵੀ ਚੰਗਾ ਲੱਗਦਾ ਜੀ। Thank you, ਮੈਂ ਧੰਨਵਾਦ ਹੀ ਕਹੂੰਗਾ
ਜੈਵੀ, ਸੌਫਟ ਲੁੱਕ ਤੋਂ ਬਾਅਦ ਇੱਕ ਵੱਖਰੀ ਲੁੱਕ ਦੇਖਣ ਨੂੰ ਮਿਲ ਰਹੀ ਹੈ।
ਸਰ ਜ਼ਿਆਦਾ।
ਜੀ। ਹਾਂਜੀ ਹਾਂ, ਇਹ ਤਾਂ ਦੇਖੋ ਮੈਂ ਡਾਇਰੈਕਟਰ ਸਾਹਿਬ ਦੀ ਉਹ ਕਰੂੰਗਾ। ਮੈਂ ਇਹੀ ਕਹਿੰਦਾ ਸੀ ਪਹਿਲਾਂ, ਇੱਥੇ ਵਿਜ਼ਨ ਬੰਦੇ ਦਾ ਹੋਣਾ ਚਾਹੀਦਾ ਹੈ ਨਾ, ਵੀ ਤੁਸੀਂ ਇੱਕ ਬੰਦੇ ਤੋਂ ਕੀ ਕੰਮ ਲੈ ਸਕਦੇ ਹੋ। ਮੈਂ ਕਹਿੰਦਾ ਵੀ ਜਿੰਨਾ ਮੈਨੂੰ ਲੱਗਦਾ ਮੇਰੇ 'ਚ ਟੈਲੈਂਟ ਹੈਗਾ, ਅਜੇ ਉਹਦਾ ਦਸ ਕੁ ਪਰਸੈਂਟ ਹੀ ਤੁਹਾਨੂੰ ਦੇਖਣ ਨੂੰ ਮਿਲੂਗਾ ਜੀ। ਅਜੇ ਉਹ ਚੀਜ਼ਾਂ ਦੀ ਥੋੜ੍ਹੀ ਜਿਹੀ ਇੱਥੇ ਘਾਟ ਮੈਂ ਮਹਿਸੂਸ ਕਰਦਾ ਹੈਗਾ ਗਾ, ਵੀ ਉਹ ਵਿਜ਼ਨ ਨੂੰ ਸਮਝਣ ਜਿੰਨਿਆਂ ਨਾਲ ਮੈਂ ਕੰਮ ਕੀਤਾ ਹੈਗਾ ਗਾ।
ਤੇ ਬਾਕੀ ਲੋਕਾਂ ਨੇ ਸਰਾਹਿਆ ਜੀ।
ਪੰਜਾਬੀ ਫਿਲਮ ਕਰਨ ਨੂੰ ਕਾਫੀ ਸਮਾਂ ਲਗਾ ਦਿੱਤਾ, ਕੀ ਕਾਰਨ ਦੇਖ ਸਕਦੇ ਆਪਾਂ ਇਹਦਾ?
ਜੀ, ਕਈ ਰੀਜ਼ਨ ਸੀਗੇ ਜੀ ਵੱਖ-ਵੱਖ ਟਾਈਮ ਦੇ ਉੱਤੇ। ਪਹਿਲਾਂ ਤਾਂ ਮੈਨੂੰ ਚੰਗੀ ਸਕ੍ਰਿਪਟ ਦੀ ਵੇਟ ਸੀਗੀ ਜੀ ਵੀ ਇੱਕ ਚੰਗੀ ਸਕ੍ਰਿਪਟ ਕੀਤੀ ਜਾਵੇ। ਉਹ ਥੋੜ੍ਹਾ ਜਿਹਾ ਗੈਪ ਪੈ ਗਿਆ, ਫਿਰ ਉਹੀ ਗੱਲ ਹੈ ਵੀ ਅੱਗੇ ਅਗਲਾ ਇਹਦਾ ਵਿਜ਼ਨ। ਸੋ ਕਈ ਵਾਰ ਇਹ ਹੁੰਦਾ ਵੀ ਉਹ ਹਿੰਦੀ ਸਿਨੇਮੇ ਦੇ ਵਿੱਚ ਬਿਜ਼ੀ ਹੋ ਗਿਆ, ਸਮਟਾਈਮਸ ਕੰਮ ਆਇਆ ਹੀ ਨਹੀਂ ਜੀ, ਕਈ ਵਾਰੀ ਆਇਆ ਡੇਟਸ ਨਹੀਂ ਸੀਗੀਆਂ ਜਦੋਂ ਇੱਕ ਦੋ ਪ੍ਰੋਜੈਕਟ ਆਏ। ਸੋ ਬਟ ਉਹ ਤੋਂ ਬਾਅਦ ਜਦੋਂ ਥੋੜ੍ਹਾ ਗੈਪ ਪੈ ਗਿਆ, ਫਿਰ ਮੈਨੂੰ ਆਏ ਸੀ ਵੀ ਜਦੋਂ ਆਊਂਗਾ ਤਾਂ ਇੱਕ ਵਧੀਆ ਅਤੇ ਚੰਗੀ, ਕਿਉਂਕਿ ਜਦੋਂ ਤੁਹਾਡਾ ਕਮਬੈਕ ਹੁੰਦਾ ਤੁਸੀਂ ਉਹ ਰੂਟੀਨ ਵਾਲੀ ਫਿਰ ਚੀਜ਼ ਨਹੀਂ ਕਰ ਸਕਦੇ ਹੈਗੇ। ਸੋ ਸੰਗਰਾਂਦ ਦੇ ਵਿੱਚ ਉਹ ਸਾਰੀਆਂ ਚੀਜ਼ਾਂ ਸੀਗੀਆਂ ਜੀ, ਤਾਂ ਫਿਰ ਆਪਾਂ ਆ ਗਏ।
ਗੈਵੀ ਜੀ, ਲ- ਪੰਜਾਬੀ ਸਿਨੇਮਾ ਜਿਹੜਾ ਨਾ ਅ, ਕਾਫੀ ਗਰੋ ਵੀ ਕੀਤਾ ਹੈ, ਪਰ ਕਿਤੇ ਨਾ ਕਿਤੇ ਫਿਲਮਾਂ ਜਦੋਂ ਆਉਂਦੀਆਂ ਨੇ, ਸਿਨੇਮੇ 'ਚ ਲੱਗਦੀਆਂ ਤੇ ਬਹੁਤਾ ਸਮਾਂ ਟਿਕ ਨਹੀਂ ਪਾਉਂਦੀਆਂ।
ਜੀ।
ਇੱਕ ਹਫ਼ਤੇ ਦੇ ਬਾਅਦ ਹੀ ਬਸ ਨਵੀਂ ਫਿਲਮ ਦਾ ਕੋਈ ਰੂਟੀਨ ਆ ਜਾਂਦੀ ਹੈ, ਜਦ ਕਿ ਹਿੰਦੀ ਫਿਲਮਾਂ ਕਈ ਕਈ ਮਹੀਨੇ, ਕਈ ਕਈ ਸਾਲ ਵੀ ਚੱਲਦੀਆਂ ਰਹਿੰਦੀਆਂ ਲਗਾਤਾਰ।
ਜੀ ਜੀ ਹਾਂਜੀ ਹਾਂਜੀ ਜੀ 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 ਨਹੀਂ, ਉਹ ਸਮਾਂ ਖੈਰ ਦੇਖੋ ਪਹਿਲਾਂ ਸੀਗਾ।
ਇਹ ਅਜਿਹਾ ਕਿਉਂ ਹੁੰਦਾ ਹੈ?
ਹਿੰਦੀ ਫਿਲਮਾਂ ਵੀ ਅੱਜ ਮੈਂ ਤਾਂ ਕਹਿਣਾ ਜੀ ਤੁਸੀਂ ਹਫ਼ਤਾ ਜ਼ਿਆਦਾ ਕਹਿ ਤਾ, ਤਿੰਨ ਦਿਨਾਂ ਦੀ ਫਿਲਮ ਹੁੰਦੀ ਹੈ ਜੀ, ਫਰਾਈਡੇ, ਸੈਟਰਡੇ, ਸੰਡੇ। ਉਸ ਤੋਂ ਬਾਅਦ ਕਿਉਂਕਿ ਅੱਜ ਕੰਟੈਂਟ ਹੀ ਇੰਨਾ ਜ਼ਿਆਦਾ ਹੈਗਾ ਗਾ ਅਤੇ ਪੰਜਾਬੀ ਆਪਣਾ ਮੈਂ ਐਪਰੀਸ਼ੀਏਟ ਕਰੂੰਗਾ ਸ਼ਰਨ, ਇਹਨਾਂ ਦੀ ਲਾਸਟ ਫਿਲਮ ਸੀਗੀ ਇੱਕ ਵਿਮਨ, ਮਤਲਬ ਵੀ ਉਹਦੇ ਉੱਤੇ ਸੀਗੀ ਆਧਾਰਿਤ। ਹਾਂਜੀ, ਸੋ ਉਹ ਕੰਟੈਂਟ ਹੈਗਾ। ਹੁਣ ਅਸੀਂ ਤਾਂ ਦੇਖੋ ਬਣਾਈ ਜਾਂਦੇ ਹਾਂ ਜੀ, ਹੁਣ ਇਹ ਦਰਸ਼ਕਾਂ ਦਾ ਕੁਛ ਪਤਾ ਨਹੀਂ ਜੀ ਕਿਹੜੀ ਚੀਜ਼ ਨੂੰ ਪਸੰਦ ਕਰ ਲੈਂਦੇ ਨੇ। ਸੋ ਸਾਡਾ ਕੰਮ ਹੈਗਾ ਜੀ ਮਤਲਬ ਵੀ ਵੱਖ-ਵੱਖ ਤਰੀਕੇ ਦੇ, ਜੀ ਕਰਦਾ ਇੱਕ ਕਲਾਕਾਰ ਦਾ ਹਮੇਸ਼ਾ ਹੁੰਦਾ ਵੀ ਵੱਖ-ਵੱਖ ਸ਼ੇਡਸ ਨਿਭਾਵੇ, ਹੈ ਨਾ। ਪਰ ਇਹੀ ਹੁੰਦਾ ਜੀ end of the day it's a business, ਜਿਹੜੇ ਲੋਕਾਂ ਨੂੰ ਚੀਜ਼ ਪਸੰਦ ਆਊਗੀ, ਸੋ ਪ੍ਰੋਡਿਊਸਰਸ ਉੱਦਾਂ ਦੇ ਫਿਲਮ ਬਣਾਉਣਾ ਚਾਹੁੰਦੇ ਨੇ।
ਗੈਵੀ ਜੀ, ਇੱਕ ਕਿਸਾਨੀ ਅੰਦੋਲਨ ਚੱਲ ਰਿਹਾ, ਉਹਨੂੰ ਲੈ ਕੇ ਫਿਲਮਾਂ ਵੀ ਤੁਸੀਂ ਕੈਂਸਲ ਕੀਤੇ, ਸਮਰਥਨ ਕਾਫੀ ਕੀਤਾ ਕਿਸਾਨਾਂ ਦੇ,
ਗੈਵੀ ਜੀ, ਫਿਲਮ ਨੂੰ ਲੈ ਕੇ ਦਰਸ਼ਕਾਂ ਨੂੰ ਕੀ ਮੈਸੇਜ?
ਜੀ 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 ਆਹ ਕੁਛ ਨਹੀਂ ਜੀ, ਬਸ ਉਹੀ ਮੈਂ ਪਹਿਲਾਂ ਵੀ ਇਹ ਕਿਹਾ ਸੀਗਾ ਕਿ ਜਦੋਂ ਕਿਸਾਨੀ ਮੈਂ ਪਰਿਵਾਰ ਨਾਲ ਸੰਬੰਧ ਰੱਖਦਾ, ਹੁਣ ਤਾਂ ਖੈਰ ਖਾਸੀ ਦੇਰ ਹੋ ਗਈ, ਬਟ ਹਾਂ ਸਾਡੇ ਜਿਹੜੇ ਰੂਟਸ ਨੇ, ਇੱਕ ਆਪਾਂ ਜੱਟ ਜ਼ਮੀਂਦਾਰ ਉਸ ਫੈਮਿਲੀ ਤੋਂ ਹਾਂ।
ਕਿਸਾਨ ਦੇ ਤੌਰ ਤੇ ਕੀ ਕਹਿਣਾ ਚਾਹੋਗੇ?
ਬਾਕੀ ਪੂਰਾ ਪੰਜਾਬ ਹੀ ਜੀ ਆਪਣਾ, ਚਾਹੇ ਮਜ਼ਦੂਰ ਨੇ ਚਾਹੇ ਕਿਸਾਨ ਨੇ, ਸਾਰੇ ਹੈ ਨਾ ਆਪਾਂ ਇਕੱਠੇ ਹਾਂ, ਏਕਤਾ 'ਚ ਬਲ ਹੁੰਦਾ। ਸੋ ਜਿੱਦੇ ਜਦੋਂ ਕਦੇ ਕੋਈ ਇੱਦਾਂ ਦੀ ਮੁਸੀਬਤ ਆਉਂਦੀ ਹੈ ਜੀ, ਤਾਂ ਸਭ ਤੋਂ ਪਹਿਲਾਂ ਮੈਨੂੰ ਲੱਗਦਾ ਆਪਣੇ ਪਰਿਵਾਰ ਦਾ ਸਾਥ ਦੇਣਾ ਚਾਹੀਦਾ ਜੀ। ਸੋ ਇਹੀ ਰੀਜ਼ਨ।
ਸਰ, ਫਿਲਮ ਨੂੰ ਲੈ ਕੇ ਦਰਸ਼ਕਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਸਰ, ਇਹ ਵੀ ਦੱਸ ਦੇਣਾ ਕਦੋਂ ਰਿਲੀਜ਼ ਹੋ ਰਹੀ ਫਿਲਮ, ਇਹ ਨਾਲ ਹੀ ਐਡ ਕਰ।
ਸ਼ਰਨ ਤੁਸੀਂ
ਹਾਂ।
ਜਦ ਮੈਂ ਕਰਦਾ ਹਾਂ ਫਿਰ ਤੁਹਾਡਾ ਠੀਕ ਹੈ।
ਨਹੀਂ, ਤੁਸੀਂ ਪ੍ਰੋਡਿਊਸਰਸ ਦੀ ਲੈ ਕੇ ਆਏ ਹੋ।
ਹਾਂਜੀ, ਫਿਲਮ ਜੀ ਬਾਈ ਮਾਰਚ ਨੂੰ ਰਿਲੀਜ਼ ਹੋ ਰਹੀ ਹੈ ਜੀ, ਅਤੇ ਸਾਰੇ ਜਾਣੇ ਜਾ ਕੇ ਦੇਖ ਕੇ ਆਓ ਜੀ ਸਿਨੇਮਾ ਦੇ ਵਿੱਚ।
ਠੀਕ ਹੈ ਜੀ, ਓਕੇ ਓਕੇ।
ਓਕੇ ਜੀ। ਇੱਕ ਮਿੰਟ, ਇੱਕ ਮਿੰਟ ਜੀ।
ਮੂਵੀ ਬਾਰੇ ਇਹੀ ਕਹੂੰਗੀ, ਤੁਸੀਂ ਕਹਿ ਰਹੇ ਕਿ ਆਡੀਅੰਸ, ਕਿਉਂਕਿ ਆਡੀਅੰਸ ਅੱਜ ਦੀ ਡੇਟ 'ਚ ਨਾ ਬਹੁਤ ਸਮਾਰਟ ਹੋ ਗਈ ਹੈ, ਕਿਉਂਕਿ ਓ ਟੀ ਟੀ 'ਤੇ ਵੀ ਕੰਟੈਂਟ ਆਉਂਦਾ, ਉਹਨਾਂ ਨੂੰ ਕੰਟੈਂਟ ਕੀ ਹੈ, ਪਰਫੋਰਮੈਂਸ ਕੀ ਹੈ, ਸਮਝ ਆ ਗਈ ਹੈ। ਇਸੇ ਕਰਕੇ ਆਰਟਿਸਟਾਂ ਦੀ ਰਿਸਪੋਂਸੀਬਿਲਟੀ ਵੱਧ ਗਈ ਆ ਕਿ ਕੁਛ ਵਧੀਆ ਲੈ ਕੇ ਆਈਏ, ਐਵੇਂ ਹੀ ਨਹੀਂ ਮਤਲਬ ਕੁਛ ਵੀ ਬਣਾ ਕੇ ਅਸੀਂ ਆਪਣੀ ਆਡੀਅੰਸ ਨੂੰ ਦਿਖਾ ਸਕਦੇ। ਬਾਕੀ ਇਹਦਾ ਕਿਸੇ ਕੋਲੋਂ ਵੀ ਫਾਰਮੂਲਾ ਨਹੀਂ ਹੈਗਾ ਕਿ ਆਡੀਅੰਸ ਦੇਖਣ ਜਾਊਗੀ ਕਿ ਨਹੀਂ। ਆਰਟਿਸਟ ਦਾ ਕੰਮ ਆ, ਪ੍ਰੋਡਿਊਸਰਸ ਦਾ ਕੰਮ ਆ ਮਿਹਨਤ ਕਰਨਾ, ਇਨਵੈਸਟਮੈਂਟ ਕਰਨੀ, ਆਪਣੀ ਆਡੀਅੰਸ ਨੂੰ ਇੰਟਰਟੇਨ ਕਰਨਾ।
ਅੱਜ ਨਹੀਂ ਤੇ ਕੱਲ੍ਹ I think ਉਹਨਾਂ ਨੂੰ ਹੌਲੀ ਹੌਲੀ ਜੋ ਚੀਜ਼ ਪਸੰਦ ਆਊਗੀ, ਕਿਉਂਕਿ ਉਹਨਾਂ ਨੇ ਵੀ ਆਪਣਾ ਕੀਮਤੀ ਟਾਈਮ ਕੱਢ ਕੇ, ਆਪਣੇ ਪੈਸੇ ਇਨਵੈਸਟ ਕਰਕੇ ਜਾਣਾ ਹੁੰਦਾ, ਕਿਉਂਕਿ ਇੱਕ ਟਾਈਮ ਵੀ ਕੋਈ ਵੀ ਮੂਵੀ ਦੇਖਣ ਜਾਏਗਾ ਫੈਮਿਲੀ, ਇੱਕ ਦੋ ਜਾਣੇ ਤਾਂ ਜਾਂਦੇ ਹੀ ਆ। ਸੋ ਉਹਨਾਂ ਦਾ ਵੀ ਉਹ ਚੀਜ਼ ਦਾ ਖਿਆਲ ਰੱਖਣਾ ਬਹੁਤ ਜ਼ਰੂਰੀ ਹੈ। ਸੋ ਮੈਨੂੰ ਲੱਗਦਾ ਅਸੀਂ ਕੋਸ਼ਿਸ਼ ਕੀਤੀ ਹੈ ਕਿ ਸਾਡੀ ਆਡੀਅੰਸ ਜੇ ਥੀਏਟਰਸ ਵਿੱਚ ਬਾਈ ਮਾਰਚ ਨੂੰ ਜਾਊਗੀ, ਉਹ ਨਿਰਾਸ਼ ਨਹੀਂ ਹੋਊਗੀ, ਕਿਉਂਕਿ ਅਸੀਂ ਫੁੱਲ ਔਨ ਐਂਟਰਟੇਨਮੈਂਟ ਹੈ, ਐਕਸ਼ਨ ਹੈ, ਰੋਮਾਂਸ ਹੈ, ਫੈਮਿਲੀ ਮੂਵੀ ਹੈ ਔਰ ਬਹੁਤ ਜ਼ਿਆਦਾ ਡਰਾਮਾ ਵੀ ਹੈ। ਸੋ ਮੇਰੇ ਲਈ ਵੀ ਇੱਕ ਡਿਫਰੈਂਟ ਕੈਰੈਕਟਰ ਪਲੇ ਕਰਨ ਨੂੰ ਮਿਲਿਆ, ਕਿਉਂਕਿ ਜਿਹੜਾ ਕੈਰੈਕਟਰ ਇਹਦੇ ਵਿੱਚ ਮੈਂ ਪਲੇ ਕੀਤਾ, ਇੱਕ ਦੱਬੀ ਜਿਹੀ ਕੁੜੀ ਦਾ, ਸਹਿਮੀ ਜਿਹੀ ਕੁੜੀ ਦਾ, ਚੀਜ਼ਾਂ ਨਾਲ ਮੈਨੇਜ ਕਰ ਲੈਂਦੀ ਆ ਵੀ ਜਿੱਦਾਂ ਘਰਦਿਆਂ ਨੇ ਕਹਿ ਤਾ ਜਾਂ ਜਿੱਦਾਂ ਲੋਕਾਂ ਨੇ ਕਹਿ ਤਾ, ਉਹਨੂੰ ਐਕਸੈਪਟ ਕਰ ਲੈਂਦੀ ਆ। ਉਸ ਤਰ੍ਹਾਂ ਦਾ ਕੈਰੈਕਟਰ ਮੈਂ ਪਲੇ ਕੀਤਾ, ਜੋ ਕਿ ਮੈਂ ਰੀਅਲ ਲਾਈਫ 'ਚ ਬਿਲਕੁਲ ਵੀ ਨਹੀਂ ਹੈਗੀ। But being a artist, we are blessed ਕਿ ਸਾਨੂੰ ਇਹ ਮੌਕਾ ਮਿਲਦਾ ਹੈ ਡਿਫਰੈਂਟ ਡਿਫਰੈਂਟ ਕੈਰੈਕਟਰਸ ਪਲੇ ਕਰਨ ਨੂੰ। ਸੋ ਯੈਸ, ਸਾਡੀ ਪੂਰੀ ਟੀਮ ਨੇ ਬਹੁਤ ਮਿਹਨਤ ਕੀਤੀ ਹੈ ਔਰ ਮੈਂ ਉਮੀਦ ਕਰਦੀ ਹਾਂ ਸਾਡੀ ਆਡੀਅੰਸ ਨੂੰ ਮੂਵੀ ਬਹੁਤ ਵਧੀਆ ਲੱਗੂਗੀ, ਕਿਉਂਕਿ ਸਾਡੇ ਟ੍ਰੇਲਰ ਨੂੰ ਵੀ ਬਹੁਤ ਵਧੀਆ ਪਿਆਰ ਮਿਲ ਰਿਹਾ ਹੈ ਔਰ ਸਾਡੇ ਸੌਂਗਸ ਨੂੰ ਵੀ ਬਹੁਤ ਪਿਆਰ ਮਿਲ ਰਿਹਾ ਹੈ।
ਕਿਹੜਾ ਕਿਰਦਾਰ ਨਿਭਾ ਰਹੇ ਹੋ ਇਸ ਵਿੱਚ?
ਮੈਂ ਕੀਰਤ ਦਾ ਕਿਰਦਾਰ ਨਿਭਾ ਰਹੀ ਹਾਂ ਇਹਦੇ ਵਿੱਚ। ਹੁਣ ਮੈਂ ਜ਼ਿਆਦਾ ਤਾਂ ਨਹੀਂ ਦੱਸ ਸਕਦੀ, ਕਿਉਂਕਿ ਮੈਨੂੰ ਜਿੰਨਾ ਕੁ ਟ੍ਰੇਲਰ 'ਚ ਦੱਸਿਆ ਮੈਂ ਉਹਦੇ ਹਿਸਾਬ ਨਾਲ ਹੀ ਦੱਸੂੰਗੀ, ਕਿਉਂਕਿ ਸਰਪ੍ਰਾਈਜ਼ ਰੱਖਿਆ ਹੁੰਦਾ ਆ। So yes, end of the time ਆ ਕੇ ਜੋ ਮੇਰਾ ਰੀਅਲ ਕੈਰੈਕਟਰ ਹੈ ਦਬੰਗ ਵਾਲਾ, ਉਹ ਵੀ ਦੇਖਣ ਨੂੰ ਮਿਲੂਗਾ। ਸੋ ਬਹੁਤ ਜ਼ਿਆਦਾ ਐਂਟਰਟੇਨਮੈਂਟ ਹੈ।
ਮਤਲਬ ਇਹ ਇੰਤਜ਼ਾਰ ਕਰ ਰਹੇ ਸੀਗੇ, ਕਿਉਂਕਿ ਇਹਨਾਂ ਦੇ ਕਿਰਦਾਰ ਤੋਂ ਵੱਖਰਾ ਹੈ, ਵੀ ਕਦੋਂ ਮੈਨੂੰ ਉਹ ਸੀਨ ਮਿਲੂਗਾ ਜਦੋਂ ਮੈਂ ਆਪਣੇ ਅਸਲੀ ਰੂਪ ਚ ਆਊਂਗੀ, ਕਿਉਂਕਿ ਜਿਵੇਂ ਟੋਟਲੀ ਇਹਨਾਂ ਨੇ ਪਹਿਲਾਂ ਵੀ ਦੱਸਿਆ ਸ਼ਰਨ, ਉਹਨਾਂ ਨੇ ਕਾਫੀ ਮਿਹਨਤ ਕੀਤੀ ਹੈ ਜੀ, ਕਿਉਂਕਿ ਉੱਦਾਂ ਦਾ ਕਿਰਦਾਰ ਨਿਭਾਉਣਾ ਜਿਹੜੇ ਤੁਹਾਡੀ ਅਸਲ ਜ਼ਿੰਦਗੀ ਤੋਂ ਥੋੜ੍ਹਾ ਅਲੱਗ ਹੋਵੇ।
Yes,
ਅਤੇ ਬਾਕੀ ਮੈਂ ਇਹ ਕਹਿਣਾ ਵੀ ਜਿਵੇਂ ਇਹ ਦਬੰਗ ਕਿਰਦਾਰ ਨਿਭਾਉਂਦੇ ਆਏ ਨੇ, ਜਦੋਂ ਕੋਈ ਜਿਵੇਂ ਮੇਰੇ ਵੀ ਐਕਸ਼ਨ ਵਾਲੇ ਸੀਨ ਨੇ, ਜਦੋਂ ਕੋਈ ਇੱਦਾਂ ਦਾ ਹੁੰਦਾ, ਉਹ ਇੱਕ ਆਰਟਿਸਟ ਦੇ ਲਈ ਕਰਨਾ ਈਜ਼ੀ ਹੁੰਦਾ ਹੈਗਾ ਗਾ, ਕਿਉਂਕਿ ਉਹਦੇ 'ਚੋਂ ਤੁਹਾਨੂੰ ਸਪੋਰਟਿੰਗ ਹੈਲਪਿੰਗ ਵਰਬ ਜਿਵੇਂ ਆਪਾਂ ਕਹਿ ਦਿੰਦੇ ਹਾਂ ਨਾ, ਇੱਕ ਤੁਹਾਨੂੰ ਆਪਾਂ ਨੂੰ ਕੀ ਇੱਕ ਰੰਗ ਤੁਹਾਨੂੰ ਅਲੱਗ ਮਿਲ ਜਾਂਦਾ ਹੈਗਾ ਹੈ ਨਾ, ਇੱਕ ਗੁੱਸਾ ਜਾਂ ਕੁਛ ਹੈ। ਪਰ ਇੱਕ ਸਟਲ ਕਿਰਦਾਰ ਨਿਭਾਉਣਾ, ਜਦੋਂ ਤੁਸੀਂ ਤੁਹਾਡੇ ਕੋਲ ਕਹਿਣ ਨੂੰ ਇੰਨਾ ਜ਼ਿਆਦਾ ਨਹੀਂ ਹੁੰਦਾ, ਤੁਹਾਡਾ ਚਿਹਰਾ ਹੀ ਉਹ ਸਭ ਚੀਜ਼ਾਂ ਬਿਆਨ ਕਰੇ, ਹੈ ਨਾ ਜੀ। ਹੁਣ ਜਿਵੇਂ ਤੁਸੀਂ ਟ੍ਰੇਲਰ ਦੇ ਵਿੱਚ ਦੇਖਿਆ ਹੋਣਾ, ਜਦੋਂ ਉਹ ਐਕਸਪ੍ਰੈਸ਼ਨ, ਤੁਹਾਡੀ ਅੱਖਾਂ ਉਹ ਚੀਜ਼ਾਂ ਜਦੋਂ ਬੋਲਣ ਲੱਗ ਜਾਣ, ਲੋਕਾਂ ਤੱਕ ਉਹ ਕਨੈਕਟ ਕਰ ਜਾਣ, ਤਾਂ ਐਜ਼ ਐਨ ਐਕਟਰ ਤੁਸੀਂ ਕਾਮਯਾਬ ਹੁੰਦੇ ਹੋ। ਸੋ ਇਹਨਾਂ ਨੇ ਬਹੁਤ ਵਧੀਆ ਕਿਰਦਾਰ ਨਿਭਾਇਆ ਜੀ।
ਠੀਕ ਹੈ sir, thank.
Okay sir, thank you, thank you so much.
thank you, thank.